ਸਪੀਡ ਨਾਲ ਆਉਂਦਾ ਹੋਇਆ ਪਾਣੀ ਜਿਹੜੀਆਂ ਚਾਰ ਦੀਵਾਰੀਆਂ ਜਿਹੜੀਆਂ ਨਾਲ ਲੱਗਦੀਆਂ, ਚਾਰ ਦੀਵਾਰੀ ਨਾਲ ਲੱਗਦੀ ਆ, ਉਸ ਦੇ ਉਸ ਨੂੰ ਕਿਤੇ ਨਾ ਕਿਤੇ ਢਾਹ ਜਿਹੜੀ ਆ ਉਹ ਲਗਾ ਰਿਹਾ। ਸਾਹਮਣੇ ਦੇਖੋਗੇ ਕਿ ਇਹ ਚਾਰ ਦੀਵਾਰੀ ਜਿਹੜੀ ਗੁਰਦੁਆਰਾ ਢਾਬਸਰ ਦੀ ਆ, ਤਾਂ ਇਸ ਦੀ ਚਾਰ ਦੀਵਾਰੀ ਨੂੰ ਢਾਹ ਲਗਾਉਣੀ ਸ਼ੁਰੂ ਕਰ ਦਿੱਤੀ ਆ। ਇੱਥੋਂ ਮਿੱਟੀ ਜਿਹੜੀ ਆ ਉਹ ਸਤਲੁਜ ਦਰਿਆ ਦੇ ਵਿੱਚ ਡਿੱਗੀ ਆ, ਕਿਉਂਕਿ ਲਗਾਤਾਰ ਢਾਹ ਜਿਹੜੀ ਲੱਗ ਰਹੀ ਆ।
ਇਹ ਦੋ ਸੌ ਫੁੱਟ ਦੇ ਕਰੀਬ ਕੰਧ ਆਈ ਜਿਹੜੀ ਜਿਹੜੀ ਪਾਣੀ ਦੇ ਵਿੱਚ ਵਹਿ ਚੁੱਕੀ ਬਿਲਕੁਲ। ਨਾਲ ਸਾਡਾ ਬਾਗ ਆ, ਬਾਗ ਦੇ ਵਿੱਚੋਂ ਵੀ ਕਾਫੀ ਬੂਟੇ ਬਾਟੇ ਜਿਹੜੇ ਸਾਡੇ ਢਹਿ ਕੇ ਰੁੜ ਚੁੱਕੇ ਆ।
ਹੁਣ ਇਸ ਰਸਤੇ ਨੂੰ ਲੈ ਕੇ ਕਿੰਨੀਆਂ ਕੁ ਪਰੇਸ਼ਾਨੀਆਂ ਆ ਰਹੀਆਂ, ਜਿਸ ਹਿਸਾਬ ਨਾਲ ਢਾਹ ਲਾਈ ਹੋਈ ਆ ਦਰਿਆ ਦਰਿਆ ਨੂੰ ਮੈਂ ਕੈਮਰਾਮੈਨ ਕਹੂੰਗਾ ਇੱਕ ਵਾਰ ਦਿਖਾ ਦੇਣ, ਜਿਸ ਹਿਸਾਬ ਨਾਲ ਢਾਹ ਲਾਈ ਹੋਈ ਹੈ ਇਸ ਹਿਸਾਬ ਨਾਲ ਤਾਂ ਆਹ ਜਿਹੜੀ ਕੰਧ ਦਿਸ ਰਹੀ ਆ ਇਹ ਵੀ ਇਹਨੇ ਵਿੱਚ ਹੀ ਲੈ ਜਾਣੀ ਆ।
ਪਾਣੀ ਆਇਆ ਸੀ ਨਾ ਪੂਰਾ ਹੜ੍ਹ ਦਾ, ਇਹੋ ਹੀ ਰਸਤਾ ਇਕੱਲਾ ਬਚਿਆ ਸੀ ਜੋ ਇੱਥੇ ਆਣ ਕੇ ਕੋਈ ਆਪਦਾ ਚਾਰਾ ਲੈ ਜਾਂਦਾ ਸੀ, ਕੋਈ ਪ੍ਰਸ਼ਾਦਾ ਪਾਣੀ ਲੈ ਜਾਂਦਾ ਸੀ। ਇਹ ਚੌਂ ਪੰਜਾਂ ਪਿੰਡਾਂ ਨੂੰ ਇਹੋ ਹੀ ਰਸਤਾ ਬਚਾਉਂਦਾ ਸੀ। ਇਹ ਹੁਣ ਪਾਣੀ ਲਹਿਣ ਦੇ ਬਾਵਜੂਦ ਹੀ ਪਤਾ ਨਹੀਂ ਕੀ ਰੱਬ ਦੀ ਕਰੋਪੀ ਆਈ, ਕਿਵੇਂ ਇਹ ਢਾਹ ਲੱਗ ਗਈ ਆ, ਢਾਹ ਲਾਉਣ ਨਾਲ ਇਹ ਸਾਰਾ ਰਸਤਾ ਰੁਕ ਗਿਆ ਵਾ। ਪਹਿਲਾਂ ਇਹੋ ਹੀ ਰਸਤਾ ਮੇਨ ਚੱਲਦਾ ਰਿਹਾ ਸੀ।
ਇਹ ਥੱਲਿਓਂ ਕਿਹਦਾ ਕਿੰਨਾ ਕੁ ਡੂੰਘਾ ਪਾੜ ਪਿਆ, ਥੱਲਿਓਂ ਤੁਰਿਆ ਆਉਂਦਾ, ਨੱਪਦਾ ਤੁਰਿਆ ਆਉਂਦਾ। ਇਹ ਜਲਦੀ ਤੋਂ ਜਲਦੀ ਇਹਦਾ ਕੋਈ ਹੱਲ ਕੀਤਾ ਜਾਵੇ।
ਫਿਰੋਜ਼ਪੁਰ ਅੰਦਰ ਆਏ ਹੜ੍ਹਾਂ ਨੇ ਭਾਰੀ ਤਬਾਹੀ ਜਿਹੜੀ ਆ ਉਹ ਮਚਾਈ ਸੀਗੀ। ਪਿੰਡਾਂ ਦੇ ਪਿੰਡ ਜਿਹੜੇ ਪਾਣੀ ਵਿੱਚ ਘਿਰ ਗਏ ਸਨ, ਫਸਲਾਂ ਬਰਬਾਦ ਹੋ ਚੁੱਕੀਆਂ ਸਨ। ਇਸ ਵੇਲੇ ਬੇਸ਼ੱਕ ਸਤਲੁਜ ਦਾ ਪਾਣੀ ਜਿਹੜਾ ਘਟ ਚੁੱਕਿਆ, ਪਰ ਕਿਤੇ ਨਾ ਕਿਤੇ ਸਤਲੁਜ ਦਰਿਆ ਦਾ ਪਾਣੀ ਮਾਰ ਜਿਹੜੀ ਆ ਹਜੇ ਵੀ ਕਰਦਾ ਦਿਖਾਈ ਦੇ ਰਿਹਾ। ਇਸ ਵੇਲੇ ਅਸੀਂ ਮੌਜੂਦ ਹਾਂ ਫਿਰੋਜ਼ਪੁਰ ਦੇ ਪਿੰਡ ਕਾਲੇ ਕੇ ਹਥਾੜ ਵਿਖੇ, ਜਿੱਥੇ ਗੁਰਦੁਆਰਾ ਢਾਬਸਰ ਦੇ ਚਾਰ ਦੀਵਾਰੀ ਨੂੰ ਜਿਹੜੀ ਢਾਹ ਉਹ ਸਤਲੁਜ ਨੇ ਲਗਾ ਦਿੱਤੀ ਆ। ਸਭ ਤੋਂ ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾ ਦਿੰਨੇ ਆ। ਤਸਵੀਰਾਂ ਮੇਰੇ ਪਿੱਛੇ ਦੇਖ ਸਕਦੇ ਹੋ ਕਿ ਇਹ ਸਤਲੁਜ ਦਰਿਆ ਜਿਹੜਾ ਉਹ ਵਗ ਰਿਹਾ ਤੇ ਇੱਥੋਂ ਥੋੜੀ ਦੂਰ ਹੀ ਹਰੀਕੇ ਹੈਡ ਜਿਹੜਾ ਉਹ ਪੈਂਦਾ। ਹਰੀਕੇ ਹੈਡ ਤੋਂ ਸਿੱਧਾ ਪਾਣੀ ਜਿਹੜਾ ਇਹ ਹੁਸੈਨੀ ਵਾਲੇ ਤੱਕ ਜਾਂਦਾ ਤੇ ਸਤਲੁਜ ਦਰਿਆ ਜਿਹੜਾ ਉਹ ਵਗ ਰਿਹਾ। ਤਾਂ ਪਾਣੀ ਦੀ ਸਪੀਡ ਤੁਸੀਂ ਚੈੱਕ ਕਰ ਸਕਦੇ ਹੋ ਕਿ ਬੇਸ਼ੱਕ ਪਾਣੀ ਦਾ ਪੱਧਰ ਘਟ ਚੁੱਕਿਆ, ਕਈ ਥਾਵਾਂ ਤੇ ਪਾਣੀ ਜਿਹੜਾ ਉਹ ਨੀਵਾਂ ਵੀ ਹੋ ਚੁੱਕਾ, ਪਰ ਸਪੀਡ ਜਿਹੜੀ ਪਾਣੀ ਦੀ ਹਾਲੇ ਵੀ ਪਹਿਲਾਂ ਜਿੰਨੀ ਹੀ ਜਿਹੜੀ ਦਿਖਾਈ ਦੇ ਰਹੀ ਆ। ਤੇ ਹੁਣ ਇਹ ਸਪੀਡ ਨਾਲ ਆਉਂਦਾ ਹੋਇਆ ਪਾਣੀ ਜਿਹੜੀਆਂ ਚਾਰ ਦੀਵਾਰੀਆਂ ਜਿਹੜੀਆਂ ਨਾਲ ਲੱਗਦੀਆਂ, ਚਾਰ ਦੀਵਾਰੀ ਨਾਲ ਲੱਗਦੀ ਆ, ਉਸ ਦੇ ਉਸ ਨੂੰ ਕਿਤੇ ਨਾ ਕਿਤੇ ਢਾਹ ਜਿਹੜੀ ਆ ਉਹ ਲਗਾ ਰਿਹਾ। ਸਾਹਮਣੇ ਦੇਖੋਗੇ ਕਿ ਇਹ ਚਾਰ ਦੀਵਾਰੀ ਜਿਹੜੀ ਗੁਰਦੁਆਰਾ ਢਾਬਸਰ ਦੀ ਆ, ਤਾਂ ਇਸ ਦੀ ਚਾਰ ਦੀਵਾਰੀ ਨੂੰ ਢਾਹ ਲਗਾਉਣੀ ਸ਼ੁਰੂ ਕਰ ਦਿੱਤੀ ਆ। ਇਹ ਰਸਤਾ ਸੀਗਾ ਜਿਸ ਰਸਤੇ ਤੇ ਅਸੀਂ ਖੜੇ ਹੋਏ ਆ। ਇੱਧਰ ਮੈਂ ਕੈਮਰਾਮੈਨ ਨੂੰ ਕਹਿ ਦੇਣਾ ਕੋਈ ਤਸਵੀਰ ਦਿਖਾ ਦੇਣ। ਇਹ ਰਸਤਾ ਸੀਗਾ ਤੇ ਇਹ ਰਸਤਾ ਜਿਹੜਾ ਅੱਗੇ ਜਾ ਕੇ ਕਈ ਪਿੰਡਾਂ ਨੂੰ ਇਸ ਨਾਲ ਜੋੜਦਾ ਸੀਗਾ, ਤਾਂ ਅੱਗੇ ਜਾ ਕੇ ਰਸਤਾ ਜਿਹੜਾ ਮੱਲਾਂ ਵਾਲੇ ਨਾਲ ਅਟੈਚ ਹੁੰਦਾ ਸੀਗਾ। ਤੇ ਹੁਣ ਇਹ ਰਸਤਾ ਬਿਲਕੁਲ ਬੰਦ ਹੋ ਚੁੱਕਿਆ, ਕਿਉਂਕਿ ਦਰਿਆ ਨੇ ਇੱਥੇ ਆਪਣਾ ਰਸਤਾ ਜਿਹੜਾ ਹੈਗਾ ਜਿਹੜਾ ਉਹ ਬਣਾ ਲਿਆ, ਤਾਂ ਲੋਕਾਂ ਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਜਿਹੜਾ ਉਹ ਕਰਨਾ ਪੈ ਰਿਹਾ। ਤਾਂ ਸਾਡੇ ਨਾਲ ਸਿੰਘ ਮੌਜੂਦ ਆ, ਗੱਲਬਾਤ ਕਰ ਲੈਂਦੇ ਆ।
ਭਾਈ ਸਾਹਿਬ, ਕਦੋਂ ਦਾ ਕਦੋਂ ਦੀ ਢਾਹ ਜਿਹੜੀ ਹੈ ਲੱਗੀ ਹੋਈ ਆ? ਵੈਸੇ ਤਾਂ ਪਾਣੀ ਦਾ ਪੱਧਰ ਜਿਹੜਾ ਉਹ ਘਟ ਚੁੱਕਿਆ ਹੈ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਇਹ ਜਿਹੜੀ ਢਾਹ ਵਾ, ਇਹ ਮੰਨ ਕੇ ਚੱਲੋ ਦੋ ਦਿਨ ਤੋਂ ਲੱਗ ਰਹੀ ਆ। ਲੱਗਦੀ ਲੱਗਦੀ ਕਾਫੀ ਮਤਲਬ ਆਪਣਾ ਇਸ ਤੋਂ ਇਹ ਚਾਰ ਦੀਵਾਰੀ ਤੋਂ ਪੰਜਾਹ ਫੁੱਟ ਅੱਗੇ ਜਿਹੜਾ ਰਸਤਾ ਸੀ, ਪੰਜਾਹ ਫੁੱਟ ਰਸਤੇ ਦੇ ਉੱਤੋਂ ਚਾਰ ਦੀਵਾਰੀ ਤੋਂ ਤਿੰਨ ਫੁੱਟ ਜਗ੍ਹਾ ਛੱਡ ਕੇ ਚਾਰ ਨਾਲ ਸੜਕ ਵੱਜੀ ਸੀ ਗਿਆਰਾਂ ਫੁੱਟ ਦੀ। ਉਹ ਪਰਲਾ ਕੱਚਾ ਰਸਤਾ ਵੀ ਢਾਹ ਕੇ, ਗਿਆਰਾਂ ਫੁੱਟ ਦੀ ਸੜਕ ਵੀ ਢਾਹ ਕੇ, ਇਸ ਟਾਈਮ ਜਿਹੜੀ ਆ ਗੁਰਦੁਆਰਾ ਦੀ ਚਾਰ ਦੀਵਾਰੀ ਆ, ਇਹ ਦੋ ਸੌ ਫੁੱਟ ਦੇ ਕਰੀਬ ਕੰਧ ਆਈ ਜਿਹੜੀ ਜਿਹੜੀ ਪਾਣੀ ਦੇ ਵਿੱਚ ਵਹਿ ਚੁੱਕੀ ਬਿਲਕੁਲ।
ਜੀ
ਨਾਲ ਸਾਡਾ ਬਾਗ ਆ, ਬਾਗ ਦੇ ਵਿੱਚੋਂ ਵੀ ਕਾਫੀ ਬੂਟੇ ਬਾਟੇ ਜਿਹੜੇ ਸਾਡੇ ਢਹਿ ਕੇ ਰੁੜ ਚੁੱਕੇ ਆ। ਬਾਕੀ ਇਹ ਜਿਹੜਾ ਰਸਤਾ ਸੀ, ਇਹ ਬੰਡਾਲੇ ਵਾਲੇ ਪੁਲ ਨਵਾਂ ਬਣਿਆ ਜਿਹੜਾ ਫਿਰੋਜ਼ਪੁਰ ਨੂੰ ਪੁਲ, ਉੱਥੋਂ ਇਹ ਰਸਤਾ ਆਉਂਦਾ ਆਉਂਦਾ ਗਟਕਾ ਪਿਆ ਸੀ।
ਜੀ
ਇਹ ਸੜਕ ਬਣਨ ਨੂੰ ਮਨਜ਼ੂਰ ਹੋਈ ਸੀ ਸਾਰੀ। ਇਹ ਜਾਂਦੀ ਸੀ ਇੱਧਰ ਜੱਲੋ ਕੇ, ਕਾਲੇ ਕੇ ਹਥਾੜ, ਬਸਤੀ ਕਿਸ਼ਨ ਸਿੰਘ, ਫੱਤੇ ਵਾਲਾ ਹੁੰਦੀ ਹੋਈ ਤੇ ਮੱਲਾਂ ਵਾਲੇ ਨੂੰ ਜਾਂਦੀ ਸੀ। ਇਹ ਕਾਫੀ ਪਿੰਡਾਂ ਨੂੰ ਜਿਹੜਾ ਰਸਤਾ ਜਾਂਦਾ ਸੀ। ਇਸ ਟਾਈਮ ਇਹ ਸਾਰੇ ਜਿਹੜਾ ਲਿੰਕ ਟੁੱਟ ਚੁੱਕਾ ਵਾ। ਇਹ ਮਤਲਬ ਸਾਰਾ ਰਸਤਾ ਜਾਣੋ ਜਿਹੜਾ ਖਰਾਬ, ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ। ਹੁਣ ਜਿਹੜਾ ਵੀ ਕੋਈ ਲੰਘਦਾ ਵਾ, ਗੁਰਦੁਆਰਾ ਦੇ ਵਿੱਚ ਦੀ ਲੰਘਦਾ ਵਾ। ਗੁਰਦੁਆਰਾ ਦੇ ਵਿੱਚ ਵੇਖੋ ਜੀ, ਛੋਟੇ ਛੋਟੇ ਬੱਚੇ ਆਉਂਦੇ ਆ, ਬੀਬੀਆਂ ਆਉਂਦੀਆਂ ਸੇਵਾ ਕਰਨ। ਤੇਜ਼ ਰਫ਼ਤਾਰ ਨਾਲ ਕੋਈ ਮੋਟਰਸਾਈਕਲ ਆਉਂਦਾ, ਗੱਡੀ ਉਹ ਵਿੱਚ ਦੀ ਲੰਘਾਉਂਦੇ ਆ। ਉਹਦੇ ਵਿੱਚ ਵੇਖੋ ਜੀ, ਗੁਰਦੁਆਰੇ ਦਾ ਵੀ ਕੋਈ ਨਾ ਕੋਈ ਨੁਕਸਾਨ ਕਰ ਸਕਦਾ ਕੋਈ ਜਿਵੇਂ ਤੇਜ਼ ਆਉਂਦਾ।
ਜੀ
ਸਾਡੀ ਇਹੋ ਅਪੀਲ ਆ ਵੀ ਇਹ ਜਿਹੜਾ ਰਸਤਾ ਵਾ, ਮਿੰਟੋ ਮਿੰਟੀ ਸੇ- ਸੇਵਾ ਸਟੈਟੀਆਂ ਵੱਲੋਂ ਆਉਣ, ਆਣ ਕੇ ਕੋਈ ਪ੍ਰਸ਼ਾਸਨ ਆਵੇ, ਆਣ ਕੇ ਤੇ ਇਹ ਰਸਤੇ ਦੀ ਮੁਰੰਮਤ ਹੋਵੇ ਤੇ ਜਿਹੜਾ ਆਪਣੋ ਆਪਣੇ ਲੋਕ ਰਸਤੇ ਥਾਣੀ ਲੰਘ ਸਕਣ।
ਹੁਣ ਤੱਕ ਪ੍ਰਸ਼ਾਸਨ ਨੇ ਪਹੁੰਚ ਕੀਤੀ ਹੈ ਤੁਹਾਡੇ ਤੱਕ ਕੋਈ?
ਹਾਂਜੀ, ਅੱਜ ਆਏ ਸੀ, ਪਟਵਾਰੀ ਸਾਹਿਬ ਆਏ ਸੀ ਇੱਧਰੋਂ, ਹੋਰ ਕੋਈ ਨਹੀਂ ਆਇਆ ਜੀ।
ਜੀ
ਹਾਂ, ਹੋਰ ਅਜੇ ਤੱਕ ਨਹੀਂ ਆਇਆ। ਪਟਵਾਰੀ ਸਾਹਿਬ ਆਏ ਆ ਜਾਂ ਕੋਈ ਮਿੱਟੀ ਦੇ ਦੋ ਚਾਰ ਟਰਾਲੇ ਜ਼ਰੂਰ, ਦੋ ਟਰਾਲੇ ਆਏ ਆ, ਹੋਰ ਇੱਥੇ ਕੋਈ ਨਹੀਂ ਇਸ ਟਾਈਮ ਤੱਕ ਆਇਆ।
ਜੇ ਇਸ ਏਰੀਏ ਦੀ ਗੱਲ ਕਰੀਏ ਤਾਂ ਸਤਲੁਜ ਦਰਿਆ ਬਿਲਕੁਲ ਨਾਲ ਹੀ ਵਗ ਰਿਹਾ, ਤੇ ਇਸ ਏਰੀਏ ਦਾ ਕਿੰਨਾ ਕੁ ਨੁਕਸਾਨ ਜਿਹੜਾ ਹੋਇਆ?
ਇਹ ਨੁਕਸਾਨ ਭਾਜੀ ਬਹੁਤ ਜ਼ਿਆਦਾ ਹੋ ਗਿਆ। ਨੁਕਸਾਨ ਤਾਂ ਸਭ ਜ਼ਮੀਨਾਂ ਇੱਥੋਂ ਦਰਿਆ ਤੋਂ ਰੱਖ ਕੇ ਕੋਟ ਬੁੱਢੇ ਵਾਲੇ ਬੰਨ ਤੋਂ ਇਹ ਰੁਗਣੇ ਵਾਲਾ ਬੰਨ ਜਿਹੜਾ ਵੱਜਾ ਤੁਸੀਂ, ਉੱਥੋਂ ਤੱਕ ਸਭ ਜ਼ਮੀਨਾਂ ਸਭ ਇਹ ਖਤਮ ਹੋ ਗਈਆਂ ਵਾ।
ਹੂੰ
ਸਭ ਖਤਮ, ਝੋਨੇ ਜੋ ਸਭ ਇਹ ਤਬਾਹ ਹੋ ਗਏ।
ਕੋਈ ਘਰਾਂ ਦਾ ਵੀ ਨੁਕਸਾਨ ਹੋਇਆ?
ਕੁਛ ਨਹੀਂ ਬਚਿਆ। ਨਹੀਂ, ਘਰਾਂ ਦਾ ਹੋਇਆ ਕੋਈ ਵਿਰਲੇ ਥੋੜੇ ਬੋਲੇ ਹੋਏ, ਜਿਹੜੇ ਨੀਵੇਂ ਆ, ਤਕਰੀਬਨ ਘਰ ਸਾਡੇ ਉੱਚੇ ਹੀ ਆ। ਕੋਈ ਥੋੜੇ ਵਿਰਲੇ ਵਿਰਲੇ ਪਿੰਡ 'ਚ ਇੱਕ ਦੋ ਘਰ ਜਿਹੜੇ ਕੋਈ ਉਹ ਖਰਾਬ ਹੋਏ ਆ, ਨਹੀਂ ਕੋਈ ਇੰਨਾ ਹੀ ਮੁਸ਼ਕਲ ਨਹੀਂ।
ਜੇ ਸਤਲੁਜ ਦੀ ਗੱਲ ਕਰੀਏ, ਦਰਿਆ ਦੀ ਗੱਲ ਕਰੀਏ ਤਾਂ ਦਰਿਆ ਦੀ ਜ਼ਮੀਨ ਕਿੰਨੀ ਕੁ ਆ ਜਿਸ ਵਿੱਚ ਪਹਿਲਾਂ ਦਰਿਆ ਵਗਦਾ ਸੀਗਾ? ਹੁਣ ਤਾਂ ਕਾਫੀ ਥਾਵਾਂ ਤੇ ਇਹਨੇ ਢਾਹ ਲਾ ਕੇ ਆਪਣੇ ਨਾਲ ਹੀ ਜ਼ਮੀਨਾਂ ਜਿਹੜੀਆਂ ਉਹ ਰਲਾ ਲਈਆਂ।
ਇਹ ਜ਼ਮੀਨ ਦਰਿਆ ਦੀ ਨਹੀਂ ਗੀ, ਹੈਡ ਤੋਂ ਰੱਖ ਕੇ ਇਹ ਸਭ ਮਾਲਕੀ ਜ਼ਮੀਨਾਂ 'ਚ ਵਗਣ ਡਿਆ ਵਾ। ਇੱਥੇ ਕੋਈ ਕਿਸੇ ਦਰਿਆ ਦੀ ਜ਼ਮੀਨ ਨਹੀਂ ਗੀ, ਮਾਲਕੀ ਜ਼ਮੀਨਾਂ 'ਚ ਵਗੀ ਜਾਣ ਡਿਆ। ਇਹ ਸਭ ਮਾਲਕੀ ਆ ਜੀ, ਮਾਲਕੀ ਜ਼ਮੀਨਾਂ 'ਚ ਵਗਣ।
ਮਾਲਕੀ ਅੰਦਾਜ਼ਾ ਕਿੰਨਾ ਕੁ ਜ਼ਮੀਨ ਕਿੰਨੀ ਕੁ ਲੈ ਗਿਆ ਹੋਊਗਾ ਦਰਿਆ ਵਿੱਚ?
ਵੇਖ ਲਓ, ਬਹੁਤ ਜਿਹਾ ਜ਼ਮੀਨ ਆ ਸਾਰੀ, ਕਦੇ ਉੱਧਰ ਚਲੇ ਜਾਂਦਾ, ਕਿਤੇ ਤਾਂ ਐਤਕੀ ਇੱਧਰ ਨੂੰ ਆ ਗਿਆ, ਅੱਗੇ ਉਹ ਪਰਲੇ ਬੰਨੇ ਸੀ।
ਤੇ ਦਸ ਪੰਦਰਾਂ ਕਿੱਲੇ ਚੌੜਾ ਵਗਣ ਡਿਆ ਵਾ ਦਰਿਆ, ਮਾਲਕੀ ਜ਼ਮੀਨ 'ਚ ਵਗਣ ਡਿਆ।
ਤੇ ਹੁਣ ਇਸ ਰਸਤੇ ਨੂੰ ਲੈ ਕੇ ਕਿੰਨੀਆਂ ਕੁ ਪਰੇਸ਼ਾਨੀਆਂ ਆ ਰਹੀਆਂ, ਜਿਸ ਹਿਸਾਬ ਨਾਲ ਢਾਲ ਲਾਈ ਹੋਈ ਆ ਦਰਿਆ ਦਰਿਆ ਨੂੰ? ਮੈਂ ਕੈਮਰਾਮੈਨ ਕਹੂੰਗਾ ਇੱਕ ਵਾਰ ਦਿਖਾ ਦੇਣ। ਅਹ ਜਿਸ ਹਿਸਾਬ ਨਾਲ ਢਾਲ ਲਾਈ ਹੋਈ ਹੈ, ਇਸ ਹਿਸਾਬ ਨਾਲ ਤਾਂ ਆ ਜਿਹੜੀ ਕੰਧ ਦਿਸ ਰਹੀ ਆ, ਇਹ ਵੀ ਇਹਨੇ ਵਿੱਚ ਹੀ ਲੈ ਜਾਣੀ ਆ।
ਹਾਂਜੀ, ਜਿਹੜੇ ਹਿਸਾਬ ਨਾਲ ਪਾਣੀ ਘੁੰਮਣ ਡਿਆ ਵਾ ਤੇ ਲਿਜਾ ਸਕਦਾ ਵਾ। ਪੰਦਰਾਂ ਫੁੱਟ ਨਹੀਂ ਕੱਢੀ ਸੀ ਅਸੀਂ ਆਪਦੇ ਹੱਥੀਂ ਕੱਢੀ, ਜੇਸੀਬੀ ਨਾਲ ਕਢਾਈ ਸੀ ਜਦੋਂ ਬਾਬਾ ਜੀ ਇੱਥੇ ਆਏ, ਡੇਰਾ ਉਹ ਤਿਆਰ ਹੋਣ ਡਿਆ ਸੀ। ਤੇ ਇਹ ਥੱਲਿਓਂ ਕਿਹਦਾ ਕਿੰਨਾ ਕੁ ਡੂੰਘਾ ਪਾੜ ਪਿਆ, ਥੱਲਿਓਂ ਤੁਰਿਆ ਆਉਂਦਾ, ਨੱਪਦਾ ਤੁਰਿਆ ਆਉਂਦਾ। ਇਹ ਜਲਦੀ ਤੋਂ ਜਲਦੀ ਇਹਦਾ ਕੋਈ ਹੱਲ ਕੀਤਾ ਜਾਵੇ ਤੇ ਫੇਰ ਇਹ ਰੁਕ ਸਕਦਾ, ਨਹੀਂ ਤਾਂ ਗਾਂਹ ਤੁਰਿਆ ਜਾ ਸਕਦਾ ਡੇਰੇ ਗੁਰਦੁਆਰਾ ਸਾਹਿਬ।
ਅੰਦਰਲੇ ਪਾਸੋਂ ਵੀ ਢਾਹ ਕੋਈ ਲੱਗੀ ਹੋਈ ਹੈ
ਹਾਂਜੀ, ਅੰਦਰੋਂ ਬਾਗ ਨੂੰ ਕੰਧ ਆ, ਜਿੰਨੇ ਕਮਰੇ ਬਣੇ ਸੀ, ਹਾਂਜੀ, ਇਹ ਢਾਏ ਆ, ਕਮਰਾ ਇੱਕ ਢਾਇਆ, ਨਾਲ ਬਾਗ ਨੂੰ ਜਿੰਨੀ ਕੰਧ ਦੀ ਸਾਰੀ ਢਾਹ ਦੀ ਆ, ਜਿੰਨਾ ਇਹ ਥਾਂ ਸੀ ਸਾਰਾ ਢਾਹ ਦਿੱਤਾ।
ਜੀ?
ਇਹ ਤਾਂ ਕੋਈ ਪੱਥਰ ਪੁੱਥਰ ਮਿਲੇ ਜੀ ਸਾਨੂੰ, ਕੋਈ ਪੱਥਰ ਮਿਲ ਜੇ, ਕੋਈ ਇਹੋ ਜਿਹਾ ਮਰੜਾ ਮੁਰੜਾ ਲੱਗ ਜੇ, ਉਹਦੇ ਨਾਲ ਕੋਈ ਇਹਨੂੰ ਗਾਂਹ ਵੀ ਆਉਣ ਵਾਲੇ ਸਮੇਂ 'ਚ ਵੀ ਥੋੜੀ ਬਹੁਤੀ ਰੋਕ ਲੱਗ ਸਕਦੀ ਹੈ, ਕਿਉਂ ਸਾਈਡ ਨੂੰ ਹੋ ਜੇ। ਜੇ ਆਪਾਂ ਨੇਰੇ ਧਾਰ ਰੱਖੀਏ ਇਸ ਤਰ੍ਹਾਂ ਦੇ ਹੱਲ ਇਹਦਾ ਕੋਈ ਵੀ ਨਹੀਂ ਹੋਣਾ, ਮਰੜੇ ਮੁਰੜੇ ਨਹੀਂ ਹੈ ਜੀ। ਤੇ ਬਾਕੀ ਜਿਹੜੀ ਸੰਸਥਾ ਕੋਈ ਆਵੇ, ਮਿੱਟੀ ਮੁੱਟੀ ਲਿਆਵੇ, ਸੇਵਾ ਕਰੇ, ਉਹਦੇ ਨਾਲ ਰਸਤਾ ਚਾਲੂ ਹੋ ਜੇ ਜੀ।
ਇਹ ਜਿਵੇਂ ਤੁਸੀਂ ਦੱਸ ਰਹੇ ਸੀ ਕਿ ਇਹ ਰਸਤਾ ਜਿਹੜਾ ਅੱਗੇ ਜ- ਅਹ ਘੁੰਮ ਕੇ ਜਾਂਦਾ, ਮੱਲਾਂ ਵਾਲੇ ਨੂੰ ਜਾਂਦਾ, ਤੇ ਪਹਿਲਾਂ ਨਹੀਂ ਕੋਈ ਪ੍ਰਸ਼ਾਸਨ ਵੱਲੋਂ ਇੱਥੇ ਪੁਖਤਾ ਪ੍ਰਬੰਧ ਕੀਤਾ ਗਿਆ ਸੀ, ਕੋਈ ਪੱਥਰ ਵਗੈਰਾ ਲਗਾਇਆ ਜਾਂਦਾ ਜਾਂ ਇਹਦੇ ਨਾਲ ਮਿੱਟੀ ਪਾਈ ਜਾਂਦੀ?
ਨਹੀਂ, ਕੋਈ ਨਹੀਂ। ਤੇਰੇ ਵੱਲੋਂ ਗਿੱਲ ਸਾਹਿਬ ਨੇ ਉਦੋਂ ਕੀਤੇ ਸੀ ਇਹ ਸੜਕ ਜਦੋਂ, ਉਦੋਂ ਪੱਥਰ ਪੁੱਥਰ ਉਹਨਾਂ ਪਵਾਇਆ ਸੀ, ਬਾਅਦ ਦੇ ਵਿੱਚ ਉੱਤੇ ਪੀਵੀਸੀ ਜੋ ਵੀ ਪੈਣ ਵਾਲਾ ਸੀ ਉਹ ਕੋਈ ਨਹੀਂ ਪਿਆ। ਹਾਂਜੀ, ਇਹ ਤੇ ਦੋ ਹਜ਼ਾਰ ਬਾਈ ਦਾ ਹੀ ਆ ਜੀ।
ਪਹਿਲਾਂ ਢਾਹ ਨਹੀਂ ਹੈਗੀ ਸੀ।
ਹਾਂ, ਹੁਣ ਐਰਕੀ ਢਾਹ ਲਾਈ ਆ ਬਸ ਦਸ ਤਰੀਕ ਤੋਂ ਲੈ ਕੇ ਅੱਜ ਬਾਰਾਂ ਵਾ, ਦੋਹਾਂ ਤਿੰਨਾਂ ਦਿਨਾਂ ਦੇ ਵਿੱਚ ਹੀ ਇਹ ਦੋਹਾਂ ਦਿਨਾਂ ਦੇ ਜਿਹੜਾ ਸੱਠ ਪੈਂਹਠ ਫੁੱਟ ਇਹਨੂੰ ਆ ਗਿਆ ਜੀ।
ਇਸ ਹਿਸਾਬ ਨਾਲ ਤਾਂ ਜਿਹੜੀ ਅ, ਸੰਗਤ ਤੁਸੀਂ ਦੱਸ ਰਹੇ ਹੋ ਕਿ ਕਈ ਪਿੰਡ ਇੱਧਰ ਲੱਗਦੇ ਆ, ਜੇ ਮੱਲਾਂ ਵਾਲੇ ਤੋਂ ਲੈ ਕੇ ਅ, ਕਾਲੇ ਕੇ ਹਠਾੜ ਤੱਕ ਗੁਰਦੁਆਰਾ ਸਾਹਿਬ ਨੂੰ ਜਿਹੜੀ ਸੰਗਤ ਆਉਂਦੀ ਹੋਊਗੀ, ਉਹਨਾਂ ਨੂੰ ਵੀ ਕਾਫੀ ਪਰੇਸ਼ਾਨੀ ਆਉਂਦੀ ਹੋਊਗੀ।
ਬਹੁਤ ਜ਼ਿਆਦਾ ਹੀ, ਬਹੁਤ ਜ਼ਿਆਦਾ। ਇਹ ਮੰਨ ਕੇ ਚੱਲੋ ਜਦੋਂ ਪਾਣੀ ਆਇਆ ਸੀ ਨਾ ਪੂਰਾ ਹੜ੍ਹ ਦਾ, ਇਹੋ ਹੀ ਰਸਤਾ ਇਕੱਲਾ ਬਚਿਆ ਸੀ ਜੋ ਇੱਥੇ ਆਣ ਕੇ ਕੋਈ ਆਪਦਾ ਚਾਰਾ ਲੈ ਜਾਂਦਾ ਸੀ, ਕੋਈ ਪ੍ਰਸ਼ਾਦਾ ਪਾਣੀ ਲੈ ਜਾਂਦਾ ਸੀ। ਇਹ ਚੌਂ ਪੰਜਾਂ ਪਿੰਡਾਂ ਨੂੰ ਇਹੋ ਹੀ ਰਸਤਾ ਬਚਾਉਂਦਾ ਸੀ। ਇਹ ਹੁਣ ਪਾਣੀ ਲਹਿਣ ਦੇ ਬਾਵਜੂਦ ਹੀ ਪਤਾ ਨਹੀਂ ਕੀ ਰੱਬ ਦੀ ਕਰੋਪੀ ਆਈ, ਕਿਵੇਂ ਇਹ ਢਾਹ ਲੱਗ ਗਈ ਆ, ਢਾਹ ਲਾਉਣ ਨਾਲ ਇਹ ਸਾਰਾ ਰਸਤਾ ਰੁਕ ਗਿਆ ਵਾ। ਪਹਿਲਾਂ ਇਹੋ ਹੀ ਰਸਤਾ ਮੇਨ ਚੱਲਦਾ ਰਿਹਾ ਜੀ। ਹਾਂ, ਮੇਨ ਚੱਲਣ ਦੇ ਨਾਲ ਬਹੁਤ ਇੱਥੇ ਕਾਲੇ ਕਿਆਂ ਵਾਲੇ, ਜੱਲੋ ਕਿਆਂ ਵਾਲੇ, ਲਾਗੇ ਬਸਤੀ ਵਾਲੇ ਬਹੁਤ ਇੱਧਰੋਂ ਆਣ ਕੇ ਪ੍ਰਸ਼ਾਦਾ ਪਾਣੀ ਲੈ ਜਾਂਦੇ ਸੀ, ਕੋਈ ਚਾਰ ਲੈ ਜਾਂਦਾ ਸੀ, ਗੱਡੀਆਂ ਮੋਟਰਸਾਈਕਲ ਸਾਰਿਆਂ ਦੇ ਇੱਥੇ ਹੀ ਖੜੇ ਸੀ, ਉੱਚੀ ਜਗ੍ਹਾ ਸੀ।
ਤੇ ਸਾਡੇ ਨਾਲ ਅ, ਪਿੰਡ ਕਾਲੇ ਕੇ ਹਠਾੜ ਦੇ ਲੋਕ ਵੀ ਮੌਜੂਦ ਆ। ਪਿੰਡ ਦਾ ਕਿੰਨਾ ਕੁ ਨੁਕਸਾਨ ਹੋਇਆ ਪਿੰਡ ਵਿੱਚ ਜੀ ਹਿਸਾਬ?
ਪਿੰਡ ਦਾ ਤਾਂ ਜੀ ਆਪਾਂ ਕਹਿ ਸਕਦੇ ਹਾਂ ਸੌ ਪਰਸੈਂਟ ਹੀ ਨੁਕਸਾਨ ਹੋ ਗਿਆ।
ਹੂੰ
ਕੋਈ ਚੀਜ਼ ਵੀ ਬਚੀ ਨਹੀਂ, ਕੋਈ ਝੋਨਾ ਨਹੀਂ, ਕੋਈ ਕੁਛ ਨਹੀਂ, ਕੋਈ ਨਹੀਂ ਬਚੀ। ਕਈਆਂ ਬਹੁਤ ਲੋਕਾਂ ਦੇ ਘਰਾਂ ਦਾ ਵੀ ਨੁਕਸਾਨ ਹੋ ਗਿਆ।
ਹੂੰ
ਸਭ ਤੋਂ ਵੱਡੀ ਜ਼ਿਆਦਾ ਗੱਲ ਇਹ ਹੈ ਕਿ ਜਿਹੜੀ ਇਹ ਗੁਰਦੁਆਰਾ ਸਾਹਿਬ ਨੂੰ ਢਾਹ ਲੱਗੀ ਆ, ਕੰਧ ਵੀ ਡਿੱਗ ਲਈ ਇਹਦੀ, ਆਹ ਕਮਰਾ ਵੀ ਤੁਹਾਡੇ ਸਾਹਮਣੇ ਡਿੱਗੀ ਜਾਂਦਾ। ਫਿਰ ਇਹ ਜਿਹੜਾ ਰਸਤਾ ਰਸਤਾ ਬੰਦ ਹੋ ਗਿਆ। ਹੁਣ ਇਹ ਰਸਤਾ ਬੰਦ ਹੋਣ ਕਾਰਨ, ਡਿੱਗਣ ਕਾਰਨ ਸਾਰਿਆਂ ਨੂੰ ਗੁਰਦੁਆਰਾ ਸਾਹਿਬ ਦੇ ਵਿੱਚ ਦੀ ਜਾਣਾ ਪੈਂਦਾ।
ਤੇ ਉਹ ਵੇਖੋ ਤੁਹਾਡੇ ਸਾਹਮਣੇ ਵੀ ਡਿੱਗ ਰਿਹਾ ਹੈ।
ਆ ਆ ਤਸਵੀਰ ਦਿਖਾ ਦਿੰਨੇ ਆ। ਹੁਣ ਵੀ ਹੁਣੇ ਹੁਣੇ ਇੱਥੋਂ ਮਿੱਟੀ ਜਿਹੜੀ ਆ ਉਹ ਸਤਲੁਜ ਦਰਿਆ ਦੇ ਵਿੱਚ ਡਿੱਗੀ ਆ, ਕਿਉਂਕਿ ਲਗਾਤਾਰ ਢਾਹ ਜਿਹੜੀ ਲੱਗ ਰਹੀ ਆ। ਸਾਹਮਣੇ ਤੁਸੀਂ ਦੇਖੋਗੇ ਕਿ ਗੋਲ ਚੱਕਰ ਜਿਹੜੇ ਬਣ ਰਿਹਾ, ਇਹੀ ਚੀਜ਼ ਜਿਹੜੀ ਆ ਉਹ ਨਾਲ ਦੀ ਜ਼ਮੀਨ ਨੂੰ ਢਾਹ ਲਾ ਰਹੀ ਆ। ਤਾਂ ਅਗਰ ਇਸ ਤੇ ਜਲਦ ਕੋਈ ਧਿਆਨ ਨਾ ਦਿੱਤਾ ਗਿਆ, ਦੇਖ ਸਕਦੇ ਹੋ ਕਿ ਤਾਜ਼ੀ ਮਿੱਟੀ ਜਿਹੜੀ ਹੁਣ ਢਾਹ ਲੱਗ ਕੇ ਲਗਾਤਾਰ ਡਿੱਗਦੀ ਜਾ ਰਹੀ ਹੈ, ਕਿਉਂਕਿ ਪਾਣੀ ਦਾ ਵਹਾਅ ਹੀ ਇੰਨਾ ਲਗਾਤਾਰ ਦੇਖੀਏ ਤਾਂ ਪਾਣੀ ਵੀ ਪਹਿਲਾਂ ਨਾਲੋਂ ਕਾਫੀ ਵਧਿਆ ਲੱਗਦਾ। ਜਦੋਂ ਅਸੀਂ ਇੱਥੇ ਆਏ ਸੀ ਉਦੋਂ ਪਾਣੀ ਜਿਹੜਾ ਘੱਟ ਸੀਗਾ, ਤਾਂ ਹੁਣ ਪਾਣੀ ਵੀ ਵਧਿਆ ਲੱਗਦਾ, ਤਾਂ ਪੂਰੀ ਸਪੀਡ ਦੇ ਵਿੱਚ ਪਾਣੀ ਜਿਹੜਾ ਉਹ ਜਾ ਰਿਹਾ। ਤੇ ਇਹ ਜਿਹੜੀਆਂ ਤਸਵੀਰਾਂ ਗੁਰਦੁਆਰਾ ਢਾਬਸਰ ਦੀਆਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਸੀਗੀਆਂ, ਤਾਂ ਸੰਗਤਾਂ ਨਾਲ, ਸੇਵਾਦਾਰਾਂ ਨਾਲ ਗੱਲਬਾਤ ਕੀਤੀ ਆ, ਤਾਂ ਉਹਨਾਂ ਨੇ ਦੱਸਿਆ ਕਿ ਗੁਰਦੁਆਰਾ ਸਾਹਿਬ ਆਉਣ ਵਾਲੀ ਸੰਗਤ ਨੂੰ ਵੀ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਜਿਹੜਾ ਉਹ ਕਰਨਾ ਪੈ ਰਿਹਾ। ਕੀ ਕਹਿ ਰਹੇ ਸੀ?
ਘੱਟ ਤੋਂ ਘੱਟ ਵੀ ਅੱਠ ਤੋਂ ਨੌ ਪਿੰਡ ਆ ਜਿਹੜੇ ਅੱਗੇ ਜਿਨ੍ਹਾਂ ਨੂੰ ਇਹ ਰਸਤਾ ਪੈਂਦਾ ਆ, ਤੇ ਸਾਰਿਆਂ ਨੂੰ ਹੀ ਹੁਣ ਬਹੁਤ ਜ਼ਿਆਦਾ ਔਖਾ ਹੋ ਗਿਆ।
ਹੂੰ
ਪ੍ਰਸ਼ਾਸਨ ਨੂੰ ਬੇਨਤੀ ਆ ਕਿ ਜਲਦੀ ਤੋਂ ਜਲਦੀ ਇਹਦੇ ਵੱਲੇ ਧਿਆਨ ਦਿੱਤਾ ਜਾਵੇ, ਇਸ ਦਾ ਕੋਈ ਮਸਲਾ ਹੱਲ ਕੀਤਾ ਜਾਵੇ। ਸਭ ਤੋਂ ਵੱਡਾ ਮਸਲਾ ਤਾਂ ਇਸ ਚੀਜ਼ ਦਾ ਨੋਚ ਆ ਜੀ, ਜਿਹਨੂੰ ਆਪਾਂ ਮਰੜਾ ਕਹਿ ਦਿੰਦੇ ਆ।
ਹੂੰ ਜੀ ਜੀ
ਮਰੜਾ ਲੱਗ ਜਾਵੇ ਉੱਪਰ ਤਾਂ ਫੇਰ ਢਾਹ ਰੁਕ ਸਕਦੀ, ਉਨਾ ਚਿਰ ਕੁਝ ਵੀ ਇਹਦਾ ਮਸਲਾ ਹੱਲ ਨਹੀਂ ਹੋ ਸਕਦਾ ਮਰੜੇ ਤੋਂ ਬਿਨਾਂ।
ਤਾਂ ਬਿਲਕੁਲ ਇੱਥੇ ਨੋਚਾ ਬਣਨ ਦੀ ਜਿਹੜੀ ਗੱਲ ਆ ਉਹ ਆਖੀ ਜਾ ਰਹੀ ਹੈ, ਕਿਉਂਕਿ ਸੰਗਤ ਕਾਫੀ ਪਰੇਸ਼ਾਨ ਹੋ ਰਹੀ ਆ। ਨੇੜੇ ਨੇੜੇ ਕਾਫੀ ਪਿੰਡ ਪੈਂਦੇ ਆ, ਤਾਂ ਸੰਗਤ ਨੇ ਇੱਥੇ ਗੁਰਦੁਆਰਾ ਸਾਹਿਬ ਵਿੱਚ ਦਰਸ਼ਨਾਂ ਲਈ ਆਉਣਾ ਹੁੰਦਾ ਤਾਂ ਉਹਨਾਂ ਨੂੰ ਕਾਫੀ ਇੱਕ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ। ਜਿੱਥੇ ਇਹ ਸਤਲੁਜ ਦਰਿਆ ਜ਼ਮੀਨ ਨੂੰ ਖੋਰਾ ਲਾ ਰਿਹਾ, ਉੱਥੇ ਕਿਤੇ ਨਾ ਕਿਤੇ ਗੁਰਦੁਆਰਾ ਸਾਹਿਬ ਦੀ ਚਾਰ ਦੀਵਾਰੀ ਨੂੰ ਵੀ ਢਾਹ ਜਿਹੜੀ ਆ ਉਹ ਲਾ ਰਿਹਾ। ਸੋ ਲੋੜ ਹੈ ਜ਼ਿਲ੍ਹਾ ਪ੍ਰਸ਼ਾਸਨ ਨੂੰ ਇਸ ਵੱਲ ਧਿਆਨ ਦੇਣ ਦੀ, ਜਲਦ ਤੋਂ ਜਲਦ ਇੱਥੇ ਕੋਈ ਪੁਖਤਾ ਪ੍ਰਬੰਧ ਜਿਹੜੇ ਆ ਉਹ ਕੀਤੇ ਜਾਣੇ ਚਾਹੀਦੇ ਆ, ਤਾਂ ਕਿ ਜ਼ਮੀਨ ਦੇ ਨਾਲ ਨਾਲ, ਰਸਤੇ ਦੇ ਨਾਲ ਨਾਲ ਗੁਰਦੁਆਰਾ ਸਾਹਿਬ ਦਾ ਵੀ ਕੋਈ ਨੁਕਸਾਨ ਜਿਹੜਾ ਉਹ ਨਾ ਹੋਵੇ। ਫਿਰੋਜ਼ਪੁਰ ਤੋਂ ਕੈਮਰਾਮੈਨ ਰਾਜਵੀਰ ਦੇ ਨਾਲ ਪਰਮਜੀਤ ਸਖਾਣਾ, punjabi lok channel.